ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ ਹੋਸਟ ਡਾਕਟਰ ਗੁਰਸ਼ੇਰ, Dr.Gursher Vlogs ਦੇ ਵਿੱਚ ਤੁਹਾਡਾ ਇੱਕ ਵਾਰ ਫੇਰ ਆਪਾਂ ਸਵਾਗਤ ਕਰ ਰਹੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਡਿਸਕਸ ਕਰਨ ਜਾ ਰਹੇ ਹਾਂ ਕਿ ਤੁਹਾਡਾ ਵੀ ਸਰੀਰ ਸ਼ਾਮ ਨੂੰ ਜਦੋਂ ਕੰਮ ਤੋਂ ਆਉਂਦੇ ਹੋ ਥੱਕਿਆ ਔਰ ਕਮਜ਼ੋਰ ਮਹਿਸੂਸ ਕਰਦਾ ਹੈ, ਤਾਂ ਇਸ ਦੇ ਪੰਜ ਕਾਰਨ ਨੇ। ਪਹਿਲਾ ਕਾਰਨ ਹੋ ਗਿਆ ਤੁਹਾਨੂੰ ਨੀਂਦ ਪੂਰੀ ਨਾ ਕਰਨਾ, ਮਤਲਬ ਇਨਸਫੀਸ਼ੀਐਂਟ ਸਲੀਪ, ਤੁਸੀਂ ਆਪਣੀ ਨੀਂਦ ਪੂਰੀ ਨਹੀਂ ਕਰਦੇ। ਦੂਸਰੇ ਨੰਬਰ ਤੇ ਡੀਹਾਈਡਰੇਸ਼ਨ, ਪਾਣੀ ਦੀ ਕਮੀ ਹੋ ਜਾਣਾ। ਤੀਸਰੇ ਨੰਬਰ ਤੇ ਆਪਣੇ ਸਟ੍ਰੈਸ ਹੋਣਾ, ਕੋਈ ਦਿਮਾਗ ਤੇ ਤੁਹਾਡੇ ਬੋਝ ਹੈ। ਚੌਥੇ ਨੰਬਰ ਤੇ ਤੁਸੀਂ ਕੋਈ ਕਸਰਤ ਨਹੀਂ ਕਰਦੇ, ਮਤਲਬ ਤੁਸੀਂ ਕੋਈ ਐਕਸਰਸਾਈਜ਼ ਨਹੀਂ ਕਰਦੇ। ਪੰਜਵੇਂ ਨੰਬਰ ਤੇ ਪੂਅਰ ਡਾਈਟ, ਮਤਲਬ ਤੁਸੀਂ ਡਾਈਟ ਪ੍ਰੋਪਰ ਨਹੀਂ ਲੈਂਦੇ। ਇਹ ਪੰਜ ਕਾਰਨ ਨੇ ਜਿਹੜੇ ਕਰਕੇ ਤੁਸੀਂ ਰੋਜ਼ ਸ਼ਾਮ ਨੂੰ ਜਾਂ ਸਵੇਰੇ ਥੱਕਿਆ ਔਰ ਕਮਜ਼ੋਰ ਮਹਿਸੂਸ ਕਰਦੇ ਹੋ। ਸੇ ਸਾਰੀਆਂ ਕਸਰਤਾਂ ਔਰ ਇਹ ਸਾਰੀਆਂ ਗੱਲਾਂ ਲਈ ਆਪਾਂ ਤੁਹਾਡੇ ਲਈ ਬੜੀਆਂ ਆਸਾਨ ਕਸਰਤਾਂ ਲੈ ਕੇ ਆਏ ਹਾਂ। ਤੁਸੀਂ ਇਹ ਸਿਰਫ ਚਾਰ ਕਸਰਤਾਂ ਨੇ, ਅਗਰ ਤੁਸੀਂ ਇਹ ਚਾਰੇ ਕਸਰਤਾਂ ਸਵੇਰੇ ਸ਼ਾਮ ਕਰੋਗੇ, ਨਾ ਤਾਂ ਤੁਸੀਂ ਥੱਕਿਆ ਮਹਿਸੂਸ ਕਰੋਗੇ ਔਰ ਨਾ ਹੀ ਤੁਸੀਂ ਕਮਜ਼ੋਰ ਮਹਿਸੂਸ ਕਰੋਗੇ। ਨਾਲ ਨਾਲ ਤੁਸੀਂ ਪ੍ਰੋਪਰ ਮਾਤਰਾ ਦੇ ਵਿੱਚ ਪਾਣੀ ਪੀਣਾ ਸ਼ੁਰੂ ਕਰਨਾ ਹੈ ਔਰ ਪ੍ਰੋਪਰ ਮਾਤਰਾ ਦੇ ਵਿੱਚ ਖਾਣ ਪੀਣ ਸ਼ੁਰੂ ਕਰਨਾ ਹੈ। ਅਗਰ ਤੁਸੀਂ ਮੈਨੂੰ ਨਹੀਂ ਜਾਣਦੇ ਹੋ, ਮੇਰਾ ਨਾਮ ਹੈ ਡਾਕਟਰ ਗੁਰਸ਼ੇਰ ਸਿੰਘ ਸਰਾਂ। ਪਿਛਲੇ ਦਸ ਸਾਲ ਤੋਂ ਅਸੀਂ ਮੁੱਲਾਪੁਰ ਦਾਖਾ, ਜ਼ਿਲ੍ਹਾ ਲੁਧਿਆਣਾ, ਪੰਜਾਬ ਦੇ ਵਿੱਚ ਆਪਣਾ ਕਲੀਨਿਕ ਰਨ ਕਰ ਰਹੇ ਹਾਂ। ਸਾਡੀਆਂ ਦੋ ਇੰਸਟਾਗ੍ਰਾਮ ਆਈਡੀਜ਼ ਨੇ, ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਔਰ ਦੂਸਰੀ ਆਈਡੀ ਹੈ ਡਾਕਟਰ ਗੁਰਸ਼ੇਰ ਸਿੰਘ, ਔਰ ਸਾਡਾ YouTube channel Doctor Gursher Vlogs ਨੂੰ ਜਰੂਰ ਸਬਸਕ੍ਰਾਈਬ ਕਰਿਓ। Facebook ਤੇ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਕਲੀਨਿਕ ਦੇ ਨਾਮ ਤੇ ਪੇਜ ਹੈ, ਉਸ ਨੂੰ ਵੀ ਫੋਲੋ ਜਰੂਰ ਕਰਿਓ ਔਰ ਨਾਲ ਦੀ ਨਾਲ Snapchat ਤੇ ਡਾਕਟਰ ਗੁਰਸ਼ੇਰ ਸਿੰਘ ਸਰਾਂ ਨੂੰ ਵੀ ਫੋਲੋ ਕਰ ਲਿਓ। ਸੋ ਆਓ ਸ਼ੁਰੂ ਕਰੀਏ ਅੱਜ ਦੀਆਂ ਆਸਾਨ ਕਸਰਤਾਂ। ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ ਦਸ ਤੋਂ ਬਾਰਾਂ ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। ਦਸ ਤੋਂ ਪੰਦਰਾਂ ਮਿੰਟ ਲਈ ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਵੋਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ ਪੰਜ ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ ਸੌ ਪਰਸੈਂਟ ਹੈ। ਇਸ ਨੂੰ ਆਰਡਰ ਕਰਨ ਲਈ ਅੱਠ ਨੌਂ ਜ਼ੀਰੋ ਨੌਂ ਜ਼ੀਰੋ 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 ਛੇ ਚਾਰ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਸੋ ਨੰਬਰ ਇੱਕ ਐਕਸਰਸਾਈਜ਼ ਕੀ ਹੈ? ਆਪਾਂ ਬਾਡੀ ਨੂੰ ਆਪਣੇ ਨੂੰ ਖੜੇ ਹੋ ਕੇ ਇੱਕ ਜਗ੍ਹਾ ਤੇ ਆਪਾਂ ਟਵਿਸਟ ਕਰਨਾ, ਯਾਨੀ ਕਿ ਰੋਲ ਕਰਨਾ। ਆਪਾਂ ਕੀ ਕਰਾਂਗੇ? ਦੋਨੋਂ ਹੱਥ ਇਦਾਂ ਰੱਖਾਂਗੇ ਔਰ ਬਾਡੀ ਇਦਾਂ ਘੁਮਾਵਾਂਗੇ। ਇੱਕ, ਫਿਰ ਦੋ, ਫਿਰ ਤਿੰਨ, ਫਿਰ ਚਾਰ, ਫਿਰ ਪੰਜ, ਫਿਰ ਛੇ, ਫਿਰ ਸੱਤ, ਫਿਰ ਅੱਠ, ਫਿਰ ਨੌ, ਫਿਰ ਦਸ, ਫਿਰ ਰਿਲੈਕਸ। ਇਹ ਕਸਰਤ ਦੇ ਦੌਰਾਨ ਜਿਵੇਂ ਤੁਸੀਂ ਦੇਖਿਆ, ਅੱਖਾਂ ਨੇ ਜਿਹੜੀਆਂ ਤੁਹਾਡੀਆਂ ਖੁੱਲੀਆਂ ਰੱਖਣੀਆਂ ਨੇ। ਅਗਰ ਤੁਸੀਂ ਅੱਖਾਂ ਬੰਦ ਕਰਕੇ ਕਰੋਗੇ ਤਾਂ ਤੁਸੀਂ ਤੁਹਾਡਾ ਇੰਬੈਲੈਂਸ ਹੋ ਜਾਏਗਾ ਔਰ ਤੁਸੀਂ ਗਿਰ ਸਕਦੇ ਹੋ। ਸੋ ਹਮੇਸ਼ਾ ਜਦੋਂ ਵੀ ਬਾਡੀ ਟਵਿਸਟ ਕਰਨੀ ਹੈ, ਅੱਖਾਂ ਖੋਲ ਕੇ ਔਰ ਇਸ ਪੋਜੀਸ਼ਨ ਦੇ ਵਿੱਚ ਮੁੱਠੀਆਂ ਬੰਦ ਕਰਕੇ ਆਪਾਂ ਇਦਾਂ ਇਦਾਂ ਕਰਨਾ, ਇਦਾਂ ਪਿੱਛੇ ਦੇਖਣਾ ਔਰ ਫਿਰ ਪਿੱਛੇ ਦੇਖਣਾ, ਇਦਾਂ ਇੱਕ, ਫਿਰ ਦੋ, ਫਿਰ ਤਿੰਨ, ਫਿਰ ਚਾਰ, ਫਿਰ ਪੰਜ, ਫਿਰ ਛੇ, ਫਿਰ ਸੱਤ, ਫਿਰ ਅੱਠ, ਫਿਰ ਨੌ, ਫਿਰ ਫਿਰ ਗਿਆਰਾਂ, ਫਿਰ ਬਾਰਾਂ, ਫਿਰ ਤੇਰਾਂ, ਫਿਰ ਚੌਦਾਂ, ਫਿਰ ਪੰਦਰਾਂ, ਫਿਰ ਸੋਲਾਂ, ਫਿਰ ਸਤਾਰਾਂ, ਫਿਰ ਅਠਾਰਾਂ, ਫਿਰ ਉੱਨੀ, ਫਿਰ ਵੀਹ, then relax. ਸੋ ਤੁਸੀਂ ਦੇਖਿਆ ਹੋਣਾ, ਜਿਹੜੀ ਪਹਿਲਾ ਆਪਾਂ ਸਟੈਪ ਕੀਤਾ ਸੀ, ਉਹਦੇ ਵਿੱਚ ਆਪਾਂ ਐਂ ਕੀਤਾ ਸੀਗਾ, ਆਪਾਂ ਵਾਪਸ ਆ ਕੇ ਇਦਾਂ ਇੱਕ, ਦੋ, ਤੁਸੀਂ ਇਦਾਂ ਵੀ ਕਰ ਸਕਦੇ ਹੋ। ਵਨ ਬਾਈ ਵਨ ਅਗਰ ਕਰਨਾ ਤਾਂ ਵੀਹ ਗਿਣਨੇ ਆ, ਅਗਰ ਪੂਰਾ ਇੱਕ ਸਰਕਲ ਲਾਵਾਂਗੇ ਤਾਂ ਇੱਕ ਗਿਣਨਾ। ਇਸ ਦੇ ਤੁਸੀਂ ਸਿਰਫ ਦੋ ਸੈੱਟ ਲਾਉਣੇ ਆ, ਤੀਜਾ ਸੈੱਟ ਨਹੀਂ ਲਾਉਣਾ। ਤੁਸੀਂ ਆਫਿਸ ਦੇ ਵਿੱਚ ਵੀ ਇਹ ਕਸਰਤ ਕਰ ਸਕਦੇ ਹੋ। ਹੋ ਗਈ ਪਹਿਲੀ ਐਕਸਰਸਾਈਜ਼। ਦੂਜੀ ਐਕਸਰਸਾਈਜ਼ ਕੀ ਹੈ? ਆਪਾਂ ਕਰਾਂਗੇ ਵਾਲ ਸਕੁਐਟ। ਆਪਾਂ ਇਦਾਂ ਦੀਵਾਰ ਦੇ ਨਾਲ ਖੜ ਜਾਣਾ ਔਰ ਜਿੰਨਾ ਨੀਚੇ ਜਾ ਸਕਦੇ ਆ, ਵੱਧ ਤੋਂ ਵੱਧ ਥੱਲੇ ਜਾਵਾਂਗੇ। ਇੱਥੇ ਆਪਾਂ ਹੋਲਡ ਕਰਾਂਗੇ ਪੰਦਰਾਂ ਸੈਕਿੰਡ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, then ਵਾਪਸ ਆ ਜਾਣਾ। ਇਸ ਦੇ ਤੁਸੀਂ ਚਾਰ ਸੈੱਟ ਲਾਉਣੇ ਆ। ਇਹ ਹੋ ਗਈ ਤੁਹਾਡੀ ਵਾਲ ਸਕੁਐਟ ਐਕਸਰਸਾਈਜ਼। ਇਹ ਕਸਰਤ ਕਰਨ ਦਾ ਕੀ ਫਾਇਦਾ? ਜਦੋਂ ਆਪਾਂ ਥੱਲੇ ਜਾਂਦੇ ਥੱਲੇ ਚਲੇ ਜਾਂਦੇ ਆ, ਆਪਣਾ ਜਿਹੜਾ ਬਲੱਡ ਪ੍ਰੈਸ਼ਰ ਹੈ ਉਹ ਕੰਟਰੋਲ 'ਚ ਰਹਿਣਾ ਸ਼ੁਰੂ ਹੋ ਜਾਂਦਾ। ਇਹ ਬਲੱਡ ਪ੍ਰੈਸ਼ਰ ਲਈ ਵੀ ਬਹੁਤ ਸੋਹਣੀ ਐਕਸਰਸਾਈਜ਼ ਹੈ। ਸੋ ਇਹ ਕਸਰਤ ਤੁਸੀਂ, ਅਗਰ ਤੁਹਾਡਾ ਬਲੱਡ ਪ੍ਰੈਸ਼ਰ ਹਾਈ ਰਹਿੰਦਾ ਤਾਂ ਉਸ ਨੂੰ ਘੱਟ ਕਰਨ ਲਈ ਤੁਸੀਂ ਕਸਰਤ ਕਰਨੀ ਸ਼ੁਰੂ ਕਰ ਦਿਓ। ਇਸ ਦੇ ਪੰਜ ਸੈੱਟ ਲਾਉਣੇ ਆ ਸਵੇਰੇ ਸ਼ਾਮ, ਤੁਸੀਂ ਦੇਖੋਗੇ ਤੁਹਾਡਾ ਬਲੱਡ ਪ੍ਰੈਸ਼ਰ ਹੈ ਜਿਹੜਾ ਉਹ ਕੰਟਰੋਲ 'ਚ ਰਹਿਣਾ ਸ਼ੁਰੂ ਹੋ ਜਾਏਗਾ। ਇਹ ਹੋ ਗਈ ਦੂਜੀ ਕਸਰਤ। ਜਿਹੜੀ ਤੀਜੀ ਕਸਰਤ ਹੈ, ਉਹ ਆਪਾਂ ਤੁਹਾਨੂੰ ਬੈੱਡ ਤੇ ਕਰਕੇ ਦਿਖਾਵਾਂਗੇ। ਉਹ ਹੈਗੀ ਆ ਕੈਟ ਐਂਡ ਕੈਮਲ। ਇਸ ਦੇ ਵਿੱਚ ਆਪਾਂ ਕੀ ਕਰਾਂਗੇ? ਫਿਗਰ ਆਫ ਫੋਰ ਚ ਆ ਜਾਣਾ, ਦੇਖੋ ਤੁਸੀਂ ਧਿਆਨ ਨਾਲ, ਔਰ ਆਪਾਂ ਬਿਲਕੁਲ ਸਿੱਧੇ ਇਦਾਂ ਹੈਗੇ ਆ ਫਿਗਰ ਆਫ ਫੋਰ ਚ। ਪਹਿਲਾਂ ਆਪਾਂ ਕੈਟ ਬਣ ਕੇ ਇੱਥੇ ਆਪਾਂ ਪੰਜ ਸੈਕਿੰਡ ਹੋਲਡ, ਇੱਕ, ਦੋ, ਤਿੰਨ, ਚਾਰ, ਪੰਜ। ਫਿਰ ਕੈਮਲ ਬਣ ਗਏ, ਇੱਕ, ਦੋ, ਤਿੰਨ, ਚਾਰ, ਪੰਜ। ਇਹ ਇੱਕ ਸੈੱਟ ਹੋ ਗਿਆ। ਜਦੋਂ ਕੈਮਲ ਬਣਨਾ, ਆਹ ਚੀਜ਼ ਉੱਪਰ ਚੱਕ ਦੇਣੀ ਆ ਔਰ ਦੋਨਾਂ ਗੋਡਿਆਂ ਦੇ ਥੱਲੇ ਦੇਖਣ ਦੀ ਕੋਸ਼ਿਸ਼ ਕਰਾਂਗੇ ਆਪਾਂ। ਜਦੋਂ ਕੈਟ ਬਣ ਗਏ, ਸਾਹਮਣੇ ਉੱਪਰ ਦੇਖਣ ਦੀ ਕੋਸ਼ਿਸ਼, ਇਹ ਚੀਜ਼ ਨੀਚੇ ਚਲੀ ਜਾਏਗੀ। ਇੱਥੇ ਆਪਾਂ ਪੰਜ ਸੈਕਿੰਡ ਹੋਲਡ ਕਰਾਂਗੇ, ਇੱਕ, ਦੋ, ਤਿੰਨ, ਚਾਰ, ਪੰਜ, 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 ਇੱਕ, ਦੋ, ਤਿੰਨ, ਚਾਰ, ਪੰਜ। ਸੋ ਇਸ ਤਰ੍ਹਾਂ ਤੁਸੀਂ ਪੰਜ ਸੈੱਟ ਲਾਉਣੇ। ਇਹ ਹੋ ਗਈ ਤੁਹਾਡੀ ਕੈਟ ਐਂਡ ਕੈਮਲ ਐਕਸਰਸਾਈਜ਼।
ਹੁਣ ਜਿਹੜੀ ਲਾਸਟ ਐਕਸਰਸਾਈਜ਼ ਹੈ, ਉਹ ਤੁਹਾਡੇ ਪੇਟ ਲਈ ਵੀ ਬਹੁਤ ਵਧੀਆ, ਉਹ ਤੁਹਾਡੇ ਲੱਤਾਂ ਲਈ ਵੀ ਬਹੁਤ ਵਧੀਆ, ਉਹ ਤੁਹਾਡੇ ਚੈਸਟ ਲਈ ਵੀ ਬਹੁਤ ਵਧੀਆ ਔਰ ਤੁਹਾਡੀ ਰੀੜ੍ਹ ਦੀ ਹੱਡੀ ਲਈ ਵੀ ਬਹੁਤ ਵਧੀਆ, ਜਿਸ ਨੂੰ ਪਲੈਂਕ ਕਿਹਾ ਜਾਂਦਾ। ਸੋ ਉਹ ਕਸਰਤ ਤੁਸੀਂ ਕਿਵੇਂ ਕਰਨੀ ਹੈ? ਤੁਸੀਂ ਬੈੱਡ ਤੇ ਬਿਲਕੁਲ ਸਿੱਧੇ ਲੇਟ ਜਾਣਾ ਇਦਾਂ ਕਰਕੇ। ਪਹਿਲਾਂ ਤਾਂ ਤੁਸੀਂ ਇਦਾਂ ਲੇਟ ਕੇ, ਔਰ ਇੱਕ ਗੱਲ ਹੋਰ, ਹਰ ਕਸਰਤ ਦੇ ਦੌਰਾਨ ਤੁਸੀਂ ਘੱਟੋ ਘੱਟ ਇੱਕ ਤੋਂ ਦੋ ਮਿੰਟ ਦਾ ਆਰਾਮ ਜ਼ਰੂਰ ਦਿਓ, ਕਿਉਂਕਿ ਨਹੀਂ ਬਾਡੀ ਤੁਹਾਡੀ ਹੋਰ ਟਾਇਰਡ ਹੋ ਜਾਏਗੀ। ਔਰ ਨੀਂਦ ਪੂਰੀ ਕਰਨਾ ਬਹੁਤ ਜ਼ਰੂਰੀ ਹੈ, ਸੱਤ ਤੋਂ ਅੱਠ ਘੰਟੇ ਆਪਾਂ ਨੂੰ ਸੌਣਾ ਚਾਹੀਦਾ। ਸੋ ਫਿਰ ਆਪਾਂ ਦੋਨੇ ਹੱਥਾਂ 'ਚ ਦੇਖੋ ਇਦਾਂ ਹੱਥ ਪਾ ਲੈਣੇ ਆ ਇਦਾਂ ਕਰਕੇ, ਔਰ ਮੋਢਿਆਂ ਦੇ ਹੇਠਾਂ ਕੂਹਣੀਆਂ ਆ ਜਾਣਗੀਆਂ ਔਰ ਪੈਰ ਆਪਾਂ ਅੰਦਰ ਨੂੰ ਮੋੜ ਲੈਣੇ ਆ ਇਦਾਂ ਕਰਕੇ। ਔਰ ਇਹ ਆਪਾਂ ਕਸਰਤ ਸਿਰਫ ਪੰਜ ਸੈਕਿੰਡ ਹੋਲਡ ਕਰਨਾ ਔਰ ਆਪਾਂ ਉੱਪਰ ਚੱਕ ਦਾਂਗੇ ਇਦਾਂ। ਦੇਖੋ ਤੁਸੀਂ, ਗੋਡੇ ਵੀ ਉੱਪਰ, ਲੱਕ ਵੀ ਉੱਪਰ ਔਰ ਗਰਦਨ ਇਸ ਪੋਜੀਸ਼ਨ 'ਚ, ਪਲੈਂਕ ਕਿਹਾ ਜਾਂਦਾ ਇਸ ਨੂੰ। ਇੱਥੇ ਆਪਾਂ ਪੰਜ ਸੈਕਿੰਡ ਹੋਲਡ ਕਰਾਂਗੇ, ਇੱਕ, ਦੋ, ਤਿੰਨ, ਚਾਰ, ਪੰਜ, then relax. ਫਿਰ ਆਪਾਂ ਥੱਲੇ ਬਾਡੀ ਬਿਲਕੁਲ ਰਿਲੈਕਸ ਕਰ ਦੇਣੀ ਆ ਔਰ ਇੱਥੇ ਆਪਾਂ ਅੱਧਾ ਮਿੰਟ ਆਰਾਮ ਕਰਕੇ ਫਿਰ ਆਪਾਂ ਦੁਬਾਰਾ ਪਲੈਂਕ ਕਰਾਂਗੇ ਔਰ ਇੱਥੇ ਆਪਾਂ ਫਿਰ ਪੰਜ ਸੈਕਿੰਡ ਹੋਲਡ ਕਰਾਂਗੇ, ਇੱਕ, ਦੋ, ਤਿੰਨ, ਚਾਰ, ਪੰਜ, then relax. ਫਿਰ ਆਪਾਂ ਰਿਲੈਕਸ ਹੋ ਜਾਣਾ। ਸੋ ਇਸ ਦੇ ਤੁਸੀਂ ਪੂਰੇ ਪੰਜ ਸੈੱਟ ਲਾਉਣੇ ਆ ਸਟਾਰਟਿੰਗ ਦੇ ਵਿੱਚ, ਦੋ ਹਫ਼ਤਿਆਂ ਬਾਅਦ ਇਸ ਦੇ ਤੁਸੀਂ ਦਸ ਸੈੱਟ ਕਰਨੇ ਸ਼ੁਰੂ ਕਰ ਦੋਗੇ। ਸੋ ਇਹ ਸਿਰਫ ਚਾਰ ਕਸਰਤਾਂ ਨੇ। ਅਗਰ ਤੁਸੀਂ ਇਹ ਚਾਰ ਕਸਰਤਾਂ ਕਰਨੀਆਂ ਸ਼ੁਰੂ ਕਰ ਦੋਗੇ, ਤੁਸੀਂ ਨਾ ਤਾਂ ਥੱਕਿਆ ਮਹਿਸੂਸ ਕਰੋਗੇ, ਨਾ ਹੀ ਕਮਜ਼ੋਰ ਮਹਿਸੂਸ ਕਰੋਗੇ। ਨਾਲ ਦੀ ਨਾਲ ਪਾਣੀ ਦਾ, ਨਾਲ ਦੀ ਨਾਲ ਆਪਣੀ ਡਾਈਟ ਦਾ, ਨਾਲ ਦੀ ਨਾਲ ਕਿਸੇ ਤਰ੍ਹਾਂ ਦੀ ਸਟ੍ਰੈਸ ਦਾ ਤੁਸੀਂ ਧਿਆਨ ਰੱਖਣਾ ਹੈ। ਸੋ ਜੋ ਹੋਣਾ ਪ੍ਰਮਾਤਮਾ ਨੇ ਕਰ ਦੇਣਾ, ਤੁਹਾਡੇ ਸੋਚੇ ਨਾਲ, ਤੁਹਾਡੇ ਕਰਨ ਨਾਲ ਕੁਝ ਨਹੀਂ ਹੋਣਾ। ਸੋ ਹਮੇਸ਼ਾ ਪ੍ਰਮਾਤਮਾ ਤੇ ਭਰੋਸਾ ਰੱਖਿਆ ਕਰੋ ਔਰ ਆਸਾਨ ਕਸਰਤਾਂ ਰੋਜ਼ਾਨਾ ਸ਼ੁਰੂ ਕਰਿਆ ਕਰੋ। ਸੋ ਮਿਲਾਂਗੇ ਜਲਦ ਇੱਕ ਨਵੇਂ ਟੌਪਿਕ, ਇੱਕ ਨਵੀਂ ਵੀਡੀਓ ਨਾਲ। ਟਿਲ then ਤੁਸੀਂ ਸਾਰੇ ਜਾਣੇ ਆਪਣਾ ਔਰ ਆਪਣੇ ਪਰਿਵਾਰ ਦਾ ਧਿਆਨ ਰੱਖਿਓ ਜੀ। ਸਤਿ ਸ਼੍ਰੀ ਅਕਾਲ ਜੀ।